ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Math With Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 25 ਅਗਸਤ 2025। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ 25 ਅਗਸਤ 2025 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਸਮਾਪਤ ਹੋਏ ਖੇਲੋ ਇੰਡੀਆ ਵਾਟਰ ਸਪੋਰਟਸ ਫੈਸਟੀਵਲ ਵਿੱਚ ਕਿਸ ਨੇ ਸਿਖਰਲਾ ਸਥਾਨ ਪ੍ਰਾਪਤ ਕੀਤਾ? ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ, ਖੇਲੋ ਇੰਡੀਆ ਵਾਟਰ ਸਪੋਰਟਸ ਫੈਸਟੀਵਲ ਹੈ ਜਿਹੜਾ, ਇਹ ਸ਼੍ਰੀਨਗਰ ਦੇ ਡੱਲ ਝੀਲ ਦੇ ਵਿੱਚ ਹੋਇਆ ਸੀ, ਯਾਨੀ ਕਿ ਜੰਮੂ ਕਸ਼ਮੀਰ ਦੀ ਕੈਪੀਟਲ ਸ਼੍ਰੀਨਗਰ ਦੇ ਵਿੱਚ ਡੱਲ ਝੀਲ ਦੇ ਵਿੱਚ ਆਯੋਜਿਤ ਕੀਤਾ ਗਿਆ ਸੀ। ਇਹਦੇ ਵਿੱਚ ਮੱਧ ਪ੍ਰਦੇਸ਼ ਨੇ ਟੋਟਲ 18 ਮੈਡਲ ਜਿੱਤੇ ਆ, ਜਿਹੜੇ ਕਿ ਸਭ ਤੋਂ ਵੱਧ ਆ, ਤੇ ਮੱਧ ਪ੍ਰਦੇਸ਼ ਨੇ ਸਿਖਰਲਾ ਸਥਾਨ ਹਾਸਲ ਕੀਤਾ। Option B is the right answer. Madhya Pradesh ਨੇ ਟੋਟਲ 18 ਮੈਡਲ ਜਿੱਤ ਕੇ ਟੌਪ ਦਾ ਸਥਾਨ ਹਾਸਲ ਕੀਤਾ, ਜਿਸ ਦੇ ਵਿੱਚੋਂ 10 ਗੋਲਡ ਦੇ ਆ, 3 ਸਿਲਵਰ ਦੇ ਆ ਤੇ 5 ਬ੍ਰਾਊਨਜ਼ ਦੇ ਆ। ਸੈਕਿੰਡ ਤੇ ਰਿਹਾ ਉੜੀਸਾ, ਉੜੀਸਾ ਨੇ 10 ਮੈਡਲ ਜਿੱਤੇ ਆ। ਥਰਡ ਤੇ ਆ ਕੇਰਲ, ਕੇਰਲ ਨੇ 7 ਮੈਡਲ ਜਿੱਤੇ ਆ ਟੋਟਲ। ਠੀਕ ਹੈ, ਹੁਣ ਮੱਧ ਪ੍ਰਦੇਸ਼ ਟੌਪ ਤੇ ਰਿਹਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮੱਧ ਪ੍ਰਦੇਸ਼। ਮੱਧ ਪ੍ਰਦੇਸ਼ ਦੀ ਕੈਪੀਟਲ ਆ ਭੋਪਾਲ। ਇੱਥੋਂ ਦੇ ਚੀਫ ਮਿਨਿਸਟਰ ਡਾਕਟਰ ਮੋਹਨ ਜਾਦਵ, ਗਵਰਨਰ ਆ ਮੰਗੂ ਭਾਈ ਛਗਨ ਭਾਈ ਪਟੇਲ। ਮੱਧ ਪ੍ਰਦੇਸ਼ ਦੇ ਵਿੱਚ ਕੂਨੋ national park, Sanjay national park, Madhav national park, Mandla plant fossil national park, Kanha national park, Bandhavgarh national park, Van Vihar national park, Rudra Sagar ਝੀਲ national park, Pench national park, Satpura national park, Panna national park. National park ਦੇ ਮਾਮਲੇ ਵਿੱਚ ਨੰਬਰ 1 ਤੇ ਆ ਮੱਧ ਪ੍ਰਦੇਸ਼, ਸੈਕਿੰਡ ਤੇ ਅੰਡੇਮਾਨ ਨਿਕੋਬਾਰ, ਥਰਡ ਤੇ ਆਸਾਮ। ਪੱਛਮੀ ਰੇਲਵੇ ਨੇ ਮੱਧ ਪ੍ਰਦੇਸ਼ ਵਿੱਚ 155 ਸਾਲ ਪੁਰਾਣੀ ਲਾਈਨ ਤੇ ਹੈਰੀਟੇਜ ਟ੍ਰੇਨ ਮੁੜ ਸ਼ੁਰੂ ਕੀਤੀ। ਜਬਲਪੁਰ ਵਿੱਚ ਹਿੰਦੀ ਵਿੱਚ MBBS ਦੀ ਪੜ੍ਹਾਈ ਕਰਵਾਉਣ ਵਾਲਾ ਦੇਸ਼ ਦਾ ਪਹਿਲਾ ਮੈਡੀਕਲ ਕਾਲਜ ਖੋਲ੍ਹਿਆ ਜਾਵੇਗਾ। ਮੱਧ ਪ੍ਰਦੇਸ਼ ਸਰਕਾਰ ਨੇ ਬੇਰੁਜ਼ਗਾਰ ਨੌਜਵਾਨਾਂ ਲਈ ਮਹੀਨਾਵਾਰ ਸਹਾਇਤਾ ਸ਼ੁਰੂ ਕੀਤੀ। ਭਾਰਤ ਦੀ ਦੁਰਲੱਭ ਅਤੇ ਸਭ ਤੋਂ ਖਤਰੇ ਵਾਲੀ ਜੰਗਲੀ ਬਿੱਲੀ ਕੈਰਾਕਲ ਨੂੰ ਮੱਧ ਪ੍ਰਦੇਸ਼ ਦੇ ਗਾਂਧੀ ਸਾਗਰ ਵਾਈਲਡ ਲਾਈਫ ਸੈਂਚੁਰੀ ਵਿੱਚ ਦੇਖਿਆ ਗਿਆ। ਜਸਟਿਸ ਸੰਜੀਵ ਸਚਦੇਵਾ ਮੱਧ ਪ੍ਰਦੇਸ਼ ਹਾਈ ਕੋਰਟ ਦੇ ਮੁੱਖ ਜੱਜ ਬਣੇ। ਉਜੈਨ ਵਿੱਚ ਇੱਕ ਨਵਾਂ ਰੇਡੀਓ ਸਟੇਸ਼ਨ ਬਣਾਇਆ ਜਾਵੇਗਾ। ਨੈਕਸਟ ਹੈ, ਹਾਲ ਹੀ ਵਿੱਚ ਰਾਸ਼ਟਰੀ ਪੁਲਾੜ ਦਿਵਸ ਕਦੋਂ ਮਨਾਇਆ ਗਿਆ? ਜਿਵੇਂ ਕਿ ਤੁਹਾਨੂੰ ਪਤਾ, 2023 ਦੇ ਵਿੱਚ ਚੰਦਰਮਾ ਦੇ ਦੱਖਣੀ ਧਰੁਵ ਤੇ ਚੰਦਰਯਾਨ 3 ਸਫਲਤਾਪੂਰਵਕ ਉਤਰਿਆ ਸੀ। ਚੰਦਰਯਾਨ 3 ਜਿਸ ਨੂੰ ਲਾਂਚ ਕੀਤਾ ਸੀਗਾ ਭਾਰਤੀ ਪੁਲਾੜ ਏਜੰਸੀ ਇਸਰੋ ਨੇ, ਤੇ ਇਹ ਚੰਦਰਮਾ ਦੀ ਸਤ੍ਹਾ ਤੇ ਦੱਖਣੀ ਧਰੁਵ ਤੇ ਉਤਰਨ ਵਾਲਾ ਪਹਿਲਾ ਸਾਡਾ ਦੇਸ਼ ਬਣਿਆ ਸੀ ਭਾਰਤ ਤੇ ਦੱਖਣੀ ਧਰੁਵ ਤੇ ਪਹਿਲਾ ਕਿਸੇ ਦੇਸ਼ ਦਾ ਸੈਟੇਲਾਈਟ ਉਤਰਿਆ ਸੀ। ਦੇਖੋ, ਇੱਕ ਹੁੰਦਾ ਸਾਊਥ ਪੋਲ, ਇੱਕ ਹੁੰਦਾ ਨਾਰਥ ਪੋਲ, ਹੈ ਨਾ? ਧਰਤੀ, ਜੇਕਰ ਅਸੀਂ ਚੰਦਰਮਾ ਦੀ ਗੱਲ ਕਰੀਏ ਤਾਂ ਚੰਦਰਮਾ ਦੇ ਉੱਪਰ, ਚੰਦਰਮਾ ਦੇ ਦੱਖਣੀ ਧਰੁਵ ਤੇ ਨਾ ਕਾਫੀ ਜ਼ਿਆਦਾ ਹਨੇਰਾ ਵਾ ਤੇ ਇੱਥੇ ਹਜੇ ਤੱਕ ਕੋਈ ਦੇਸ਼ ਨਹੀਂ ਪਹੁੰਚ ਸਕਿਆ ਸੀ। ਰੂਸ ਨੇ ਕੋਸ਼ਿਸ਼ ਕੀਤੀ, ਉਹਨਾਂ ਦਾ ਵੀ ਕ੍ਰੈਸ਼ ਹੋ ਗਿਆ ਸੀਗਾ ਜਿਹੜਾ ਸੈਟੇਲਾਈਟ ਉਹਨਾਂ ਨੇ ਲਾਂਚ ਕੀਤਾ ਸੀ, ਉਪਗ੍ਰਹਿ ਲਾਂਚ ਕੀਤਾ ਸੀ। ਤੇ ਸਾਡੇ ਦੇਸ਼ ਭਾਰਤ ਦਾ ਉਪਗ੍ਰਹਿ ਜਾਂ ਚੰਦਰਯਾਨ 3 ਜਿਸ ਦਾ ਨਾਮ ਆ, ਇਹ ਚੰਦਰਮਾ ਦੀ ਸਤ੍ਹਾ ਤੇ ਪਹਿਲਾ ਦੇਸ਼ ਬਣਿਆ ਜਿਹੜਾ ਦੱਖਣੀ ਧਰੁਵ ਤੇ ਉਤਰਿਆ ਸੀ। ਓਵਰਆਲ ਚੰਦਰਮਾ ਤੇ ਉਤਰਨ ਵਾਲਾ ਚੌਥਾ ਦੇਸ਼ ਬਣਿਆ ਸੀ ਸਾਡਾ ਦੇਸ਼ ਭਾਰਤ, ਪਰ ਦੱਖਣੀ ਧਰੁਵ ਤੇ ਉਤਰਨ ਵਾਲਾ ਪਹਿਲਾ ਬਣਿਆ ਸੀ। ਇੱਕ ਬਹੁਤ ਵੱਡੀ ਪ੍ਰਾਪਤੀ ਸੀਗੀ। ਤੇ 23 ਅਗਸਤ ਨੂੰ, 14 ਜੁਲਾਈ ਨੂੰ ਲਾਂਚ ਹੋਇਆ ਸੀਗਾ, ਇੱਥੋਂ ਛੱਡਿਆ ਗਿਆ ਸੀ ਸੈਟੇਲਾਈਟ, ਠੀਕ ਹੈ, ਚੰਦਰਯਾਨ 3, ਤੇ ਇਹ ਚੰਦਰਮਾ ਦੇ ਦੱਖਣੀ ਧਰੁਵ ਤੇ 23 ਅਗਸਤ ਨੂੰ ਪਹੁੰਚਿਆ। ਇਸ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ 2023 ਦੇ ਵਿੱਚ ਘੋਸ਼ਣਾ ਕੀਤੀ ਸੀ ਕਿ ਅੱਜ ਹੁਣ ਤੋਂ 23 ਅਗਸਤ ਨੂੰ ਹਰੇਕ ਸਾਲ ਰਾਸ਼ਟਰੀ ਪੁਲਾੜ ਦਿਵਸ ਮਨਾਇਆ ਜਾਵੇਗਾ। ਪਹਿਲਾ ਰਾਸ਼ਟਰੀ ਪੁਲਾੜ ਦਿਵਸ 2024 ਚ ਮਨਾਇਆ ਗਿਆ ਤੇ ਇਸ ਵਾਰ ਦੂਸਰਾ ਰਾਸ਼ਟਰੀ ਪੁਲਾੜ ਦਿਵਸ ਮਨਾਇਆ ਗਿਆ। ਹੁਣ ਅਗਸਤ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ 1 ਅਗਸਤ ਨੂੰ ਰਾਸ਼ਟਰੀ ਪਰਬਤ ਆਰੋਹਣ ਦਿਵਸ ਅਤੇ ਵਿਸ਼ਵ ਫੇਫੜਿਆਂ ਦਾ ਕੈਂਸਰ ਦਿਵਸ ਤੇ ਵਿਸ਼ਵ ਵਾਈਡ ਵੈਬ ਦਿਵਸ ਮਨਾਇਆ ਗਿਆ। 3 ਅਗਸਤ ਨੂੰ ਕਲੋਜ਼ ਸਿੰਡਰੋਮ ਜਾਗਰੂਕਤਾ ਦਿਵਸ ਮਨਾਇਆ ਗਿਆ। 4 ਅਗਸਤ ਨੂੰ ਅਮਰੀਕੀ ਤੱਟ ਰੱਖਿਅਕ ਦਿਵਸ ਮਨਾਇਆ ਗਿਆ। 6 ਅਗਸਤ ਨੂੰ ਹੀਰੋਸ਼ੀਮਾ ਦਿਵਸ ਮਨਾਇਆ ਗਿਆ। 7 ਅਗਸਤ ਨੂੰ ਰਾਸ਼ਟਰੀ ਹੈਂਡਲੂਮ ਦਿਵਸ ਮਨਾਇਆ ਗਿਆ। 8 ਅਗਸਤ ਨੂੰ ਭਾਰਤ ਛੱਡੋ ਅੰਦੋਲਨ ਦਿਵਸ ਮਨਾਇਆ ਗਿਆ। 9 ਅਗਸਤ ਨੂੰ ਵਿਸ਼ਵ ਆਦੀਵਾਸੀ ਦਿਵਸ ਤੇ ਨਾਗਾਸਾਕੀ ਦਿਵਸ ਮਨਾਇਆ ਗਿਆ। 10 ਅਗਸਤ ਨੂੰ ਵਿਸ਼ਵ ਸ਼ੇਰ ਦਿਵਸ ਤੇ ਵਿਸ਼ਵ ਬਾਇਓਫਿਊਲ ਦਿਵਸ ਮਨਾਇਆ ਗਿਆ। 12 ਅਗਸਤ ਨੂੰ ਅੰਤਰਰਾਸ਼ਟਰੀ ਯੁਵਾ ਦਿਵਸ ਮਨਾਇਆ ਗਿਆ ਤੇ ਵਿਸ਼ਵ ਹਾਥੀ ਦਿਵਸ ਮਨਾਇਆ ਗਿਆ। 13 ਅਗਸਤ ਨੂੰ ਵਿਸ਼ਵ ਅੰਗਦਾਨ ਦਿਵਸ ਮਨਾਇਆ ਗਿਆ। 14 ਅਗਸਤ ਨੂੰ ਵੰਡ ਦਾ ਦਹਿਸ਼ਤ ਯਾਦਗਾਰੀ ਦਿਵਸ ਅਤੇ ਵਿੱਤੀ ਜਾਗਰੂਕਤਾ ਦਿਵਸ ਮਨਾਇਆ ਗਿਆ। 19 ਅਗਸਤ ਨੂੰ ਵਿਸ਼ਵ ਮਾਨਵਤਾਵਾਦੀ ਦਿਵਸ ਤੇ ਵਿਸ਼ਵ ਫੋਟੋਗ੍ਰਾਫੀ ਦਿਵਸ ਮਨਾਇਆ ਗਿਆ। 20 ਅਗਸਤ ਨੂੰ ਨਵਿਆਉਣਯੋਗ ਊਰਜਾ ਦਿਵਸ, ਸਦਭਾਵਨਾ ਦਿਵਸ ਤੇ ਵਿਸ਼ਵ ਮੱਛਰ ਦਿਵਸ ਮਨਾਇਆ ਗਿਆ। 21 ਅਗਸਤ ਨੂੰ ਅੱਤਵਾਦ ਦੇ ਪੀੜਤਾਂ ਲਈ ਅੰਤਰਰਾਸ਼ਟਰੀ ਦਿਵਸ, ਵਿਸ਼ਵ ਉਦਮੀ ਦਿਵਸ ਮਨਾਇਆ ਗਿਆ। 22 ਅਗਸਤ ਨੂੰ ਧਰਮ ਜਾਂ ਵਿਸ਼ਵਾਸ ਦੇ ਆਧਾਰ ਤੇ ਹਿੰਸਾ ਦੇ ਪੀੜਤਾਂ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਨੇ ਅਗਲੀ ਪੀੜ੍ਹੀ ਦੇ ਲੜਾਕੂ ਜਹਾਜ਼ਾਂ ਲਈ ਜੈਟ ਇੰਜਣ ਬਣਾਉਣ ਲਈ ਕਿਸ ਦੇਸ਼ ਦੀ ਕੰਪਨੀ ਸਫਰਾਨ ਨਾਲ ਭਾਈਵਾਲੀ ਕੀਤੀ? ਹਾਂਜੀ, ਭਾਰਤ ਨੇ ਅਗਲੀ ਪੀੜ੍ਹੀ ਦੇ ਲੜਾਕੂ ਜਹਾਜ਼ਾਂ ਲਈ ਜੈਟ ਇੰਜਣ ਬਣਾਉਣ ਲਈ ਕੰਪਨੀ ਸਫਰਾਨ ਨਾਲ ਭਾਈਵਾਲੀ ਕੀਤੀ ਹੈ ਤੇ ਇਹ ਕੰਪਨੀ ਫਰਾਂਸ ਦੀ ਆ। Option C is the right answer. ਹੁਣ ਫਰਾਂਸ ਦੀ ਕੰਪਨੀ ਨਾਲ ਸਮਝੌਤਾ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਫਰਾਂਸ। ਫਰਾਂਸ ਦੀ ਕੈਪੀਟਲ ਆ ਪੈਰਿਸ, ਕਰੰਸੀ ਆ ਯੂਰੋ, ਪ੍ਰੈਜ਼ੀਡੈਂਟ ਆ ਇਮੈਨੂਅਲ ਮੈਕਰੋਨ। ਫਰਾਂਸ ਨੇ ਫਿਲਿਸਤੀਨ ਨੂੰ ਇੱਕ ਸੁਤੰਤਰ ਦੇਸ਼ ਵਜੋਂ ਮਾਨਤਾ ਦੇਣ ਦਾ ਐਲਾਨ ਕੀਤਾ। ਨਿਊ ਕੈਲੇਡੋਨੀਆ ਫਰਾਂਸੀਸੀ ਗਣਰਾਜ ਦੇ ਅੰਦਰ ਇੱਕ ਨਵਾਂ ਰਾਜ ਬਣੇਗਾ। ਪੈਰਿਸ ਵਿੱਚ ਹੋਏ ਵਿਸ਼ਵ ਵਿਰਾਸਤ ਕਮੇਟੀ ਦੇ 47ਵੇਂ ਸੈਸ਼ਨ ਵਿੱਚ ਮਰਾਠਾ ਮਿਲਟਰੀ ਲੈਂਡਸਕੇਪ ਨੂੰ ਯੂਨੈਸਕੋ ਵਿਸ਼ਵ ਵਿਰਾਸਤ ਸਥਾਨ ਘੋਸ਼ਿਤ ਕੀਤਾ ਗਿਆ।
ਫਰਾਂਸੀਸੀ ਔਰਤ ਵਿੱਚ ਇੱਕ ਨਵੇਂ ਬਲੱਡ ਗਰੁੱਪ ਦੀ ਖੋਜ ਕੀਤੀ ਗਈ। ਫਰਾਂਸ ਦੀ ਨੈਸ਼ਨਲ ਅਸੈਂਬਲੀ ਨੇ ਸਹਾਇਤਾ ਨਾਲ ਮੌਤ ਨੂੰ ਕਾਨੂੰਨੀ ਮਾਨਤਾ ਦੇਣ ਵਾਲਾ ਬਿੱਲ ਪਾਸ ਕੀਤਾ। ਫਰਾਂਸ ਵਿੱਚ 78ਵਾਂ ਕਾਨਸ ਫਿਲਮ ਫੈਸਟੀਵਲ ਆਯੋਜਿਤ ਕੀਤਾ ਗਿਆ। ਭਾਰਤ ਨੇ ਫਰਾਂਸ ਨਾਲ 26 ਰਾਈਫਲ ਸਮੁੰਦਰੀ ਲੜਾਕੂ ਜਹਾਜ਼ ਖਰੀਦਣ ਲਈ ਇੱਕ ਸਮਝੌਤਾ ਕੀਤਾ। ਨੈਕਸਟ ਹੈ ਜੀ, ਕਿਸ ਰਾਜ ਸਰਕਾਰ ਨੇ ਅਪਰਾਧੀਆਂ ਲਈ ਸਜ਼ਾ ਵਜੋਂ 16 ਸੇਵਾਵਾਂ ਸ਼ੁਰੂ ਕੀਤੀਆਂ, ਜਿਨ੍ਹਾਂ ਵਿੱਚੋਂ ਹਸਪਤਾਲਾਂ ਦੇ ਵਾਰਡਾਂ ਦੀ ਸਫਾਈ ਅਤੇ OPD ਦੀ ਦੇਖਭਾਲ ਵੀ ਸ਼ਾਮਿਲ ਆ? ਦੇਖੋ, ਤਮਿਲਨਾਡੂ ਦੇ ਵਿੱਚ ਗੌਰਮੈਂਟ ਨੇ ਜਿਹੜੇ ਅਪਰਾਧੀ ਹੁੰਦੇ ਆ, ਜਿਹੜੇ ਅਪਰਾਧ ਕਰਦੇ ਆ, ਜੇਲ੍ਹ ਦੇ ਵਿੱਚ ਜਾਂਦੇ ਆ, ਉੱਥੇ ਬੈਠ ਕੇ ਫ੍ਰੀ ਦੀਆਂ ਰੋਟੀਆਂ ਖਾਂਦੇ ਆ, ਤਾਂ ਇਹਦੇ ਵਿੱਚ ਤਮਿਲਨਾਡੂ ਦੀ ਗੌਰਮੈਂਟ ਨੇ ਕੁਝ ਚੇਂਜਸ ਕੀਤੇ ਆ ਕਿ 16 ਸੇਵਾਵਾਂ ਸ਼ੁਰੂ ਕਰਤੀਆਂ ਉਹਨਾਂ ਲਈ, ਜਿਵੇਂ ਹਸਪੀਟਲ ਦੇ ਵਿੱਚ ਵਾਰਡਾਂ ਦੀ ਸਫਾਈ ਕਰਨਗੇ ਅਪਰਾਧੀ, ਕਈ ਕਿਸੇ ਮਰੀਜ਼ ਦੀ ਦੇਖਭਾਲ ਲਈ ਵੀ ਲਾ ਦਿੱਤੇ ਜਾਣਗੇ, ਠੀਕ ਹੈ, ਅਪਰਾਧ ਦੇ ਹਿਸਾਬ ਨਾਲ ਹੋਰ ਕਿਤੇ ਜਿਹੜਾ ਚੋਰੀ 'ਚ ਫੜਿਆ ਗਿਆ ਉੱਥੇ ਜਾ ਕੇ ਵੀ ਚੋਰੀ ਕਰ ਲਵੇ। ਤਾਂ ਇਹ 16 ਸੇਵਾਵਾਂ ਅਲੱਗ-ਅਲੱਗ ਰੱਖੀਆਂ ਗਈਆਂ ਵਾ, ਅਦਾਲਤ ਨਾਲ ਸਲਾਹ ਕਰਨ ਤੋਂ ਬਾਅਦ ਹੀ ਰੱਖੀਆਂ ਗਈਆਂ। ਤੇ ਹੁਣ ਤਮਿਲਨਾਡੂ ਨੇ ਸੇਵਾਵਾਂ ਰੱਖੀਆਂ ਵਾ, ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤਮਿਲਨਾਡੂ। ਤਮਿਲਨਾਡੂ ਦੀ ਕੈਪੀਟਲ ਹੈ ਚੇਨਈ। ਇੱਥੋਂ ਦੇ ਚੀਫ ਮਿਨਿਸਟਰ ਐਮ.ਕੇ. ਸਟਾਲਿਨ, ਗਵਰਨਰ RN Ravi. Tamil Nadu ਦਾ ਫੇਮਸ ਲੋਕ ਨਾਚ ਆ ਭਾਰਤਨਾਟਿਅਮ। ਤਮਿਲਨਾਡੂ ਦੇ ਵਿੱਚ ਮਧੂਮਲਾਈ ਨੈਸ਼ਨਲ ਪਾਰਕ ਆ, ਗਿੰਡੀ ਨੈਸ਼ਨਲ ਪਾਰਕ ਆ, ਇੰਦਰਾ ਗਾਂਧੀ ਨੈਸ਼ਨਲ ਪਾਰਕ, ਅੰਨਾਮਲਾਈ ਨੈਸ਼ਨਲ ਪਾਰਕ ਆ, ਮਨਾਰ ਨੈਸ਼ਨਲ ਪਾਰਕ ਆ, ਮੁਕੁਰਤੀ ਨੈਸ਼ਨਲ ਪਾਰਕ, ਸੱਤੇਮੰਗਲਮ ਟਾਈਗਰ ਰਿਜ਼ਰਵ। ਇਸ ਨੂੰ TX2 ਦਾ ਪੁਰਸਕਾਰ ਵੀ ਮਿਲਿਆ ਕਿਉਂਕਿ ਇੱਥੇ ਬਾਘਾਂ ਦੀ ਆਬਾਦੀ ਦੁੱਗਣੀ ਹੋ ਗਈ ਹੈ। ਤਮਿਲਨਾਡੂ ਦੇ ਵਿੱਚ ਚੈਂਬਰਮਬਕਮ ਝੀਲ, ਉਲਟੀ ਝੀਲ, ਕਾਲੀਵੈਲੀ ਝੀਲ, ਪੁਲਿਕਟ ਝੀਲ, ਕੋਲਾਵਈ ਝੀਲ, ਸੋਲਾਵਰਮ ਝੀਲ, ਵੀਰਨਮ ਝੀਲ, ਕੋਡੇਕਨਾਲ ਝੀਲ, ਰੈੱਡ ਹਿਲਸ ਝੀਲ, ਅੰਬਤੂਰ ਝੀਲ, ਸਿੰਗਾਨਲੂਰ ਝੀਲ। ਮੱਛੀ ਦੇ ਉਤਪਾਦਨ ਵਿੱਚ ਟੌਪ ਤੇ ਹੈ ਤਮਿਲਨਾਡੂ। ਤਮਿਲਨਾਡੂ HAWK system ਲਾਗੂ ਕਰਨ ਵਾਲਾ ਤੀਜਾ ਰਾਜ ਬਣਿਆ। ਤਮਿਲਨਾਡੂ ਵਿੱਚ ਥਯੂਮਨਵਰ ਥਿੰਤਮ ਸਕੀਮ ਸ਼ੁਰੂ ਕੀਤੀ ਗਈ। ਤਮਿਲਨਾਡੂ ਵਿੱਚ ਅੰਤਰਰਾਸ਼ਟਰੀ ਪਤੰਗ ਉਤਸਵ ਦਾ ਆਯੋਜਨ ਕੀਤਾ ਗਿਆ। ਤਮਿਲਨਾਡੂ ਸਰਕਾਰ ਨੇ ਨਵੀਂ ਰਾਜ ਸਿੱਖਿਆ ਨੀਤੀ ਜਾਰੀ ਕੀਤੀ। ਭਾਰਤੀ ਰੇਲਵੇ ਨੇ ਚੇਨਈ ਦੇ ਇੰਟੈਗਰਲ ਕੋਚ ਫੈਕਟਰੀ ਵਿਖੇ ਹਾਈਡਰੋਜਨ ਨਾਲ ਚੱਲਣ ਵਾਲੀ ਰੇਲ ਗੱਡੀ ਦਾ ਸਫਲਤਾਪੂਰਵਕ ਟਰਾਇਲ ਕੀਤਾ। ਤਮਿਲਨਾਡੂ ਵਿੱਚ ਹਾਰਨਬਿਲ ਸੰਭਾਲ ਕੇਂਦਰ ਸਥਾਪਿਤ ਕੀਤਾ ਜਾਵੇਗਾ। ਨੈਕਸਟ ਹੈ, ਹਾਲ ਹੀ ਵਿੱਚ ADR report ਦੇ ਅਨੁਸਾਰ ਦੇਸ਼ ਦਾ ਸਭ ਤੋਂ ਅਮੀਰ ਮੁੱਖ ਮੰਤਰੀ ਕੌਣ ਬਣਿਆ? ਹਾਂਜੀ, ਰੀਸੈਂਟਲੀ ADR ਨੇ ਇੱਕ ਰਿਪੋਰਟ ਕੱਢੀ ਹੈ, ਜਿਸ ਦੇ ਅਕੋਰਡਿੰਗ ਸਾਡੇ ਦੇਸ਼ ਭਾਰਤ ਦਾ ਸਭ ਤੋਂ ਅਮੀਰ ਮੁੱਖ ਮੰਤਰੀ ਆ ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਚੰਦਰਬਾਬੂ ਨਾਇਡੂ। ਚੰਦਰਬਾਬੂ ਨਾਇਡੂ ਇਹ ਦੇਸ਼ ਦੇ ਸਭ ਤੋਂ ਅਮੀਰ ਮੁੱਖ ਮੰਤਰੀ ਆ, ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਹਾਲ ਹੀ ਵਿੱਚ ਰਾਸ਼ਟਰੀ ਬੁਣਕਰ ਸੰਮੇਲਨ ਕਿੱਥੇ ਸ਼ੁਰੂ ਹੋਇਆ? ਰਾਸ਼ਟਰੀ ਬੁਣਕਰ ਸੰਮੇਲਨ ਆ ਜਿਹੜਾ ਇਹ ਰਾਏਪੁਰ ਦੇ ਵਿੱਚ ਸ਼ੁਰੂ ਹੋਇਆ। Option A is the right answer. ਠੀਕ ਹੈ, ਇਹ ਸੰਮੇਲਨ ਸਹਿਕਾਰ ਭਾਰਤੀ ਵੱਲੋਂ ਆਯੋਜਿਤ ਕੀਤਾ ਗਿਆ ਤੇ 28 ਰਾਜਾਂ ਦੇ ਵੱਖ-ਵੱਖ ਬੁਣਕਰਾਂ ਨੇ ਇਸ ਵਿੱਚ ਹਿੱਸਾ ਲਿਆ। ਨੈਕਸਟ ਹੈ, ਹਾਲ ਹੀ ਵਿੱਚ ਜਾਰੀ ਕੀਤੀ ਗਈ ਵਿਸ਼ਵ ਮੁਕਾਬਲੇਬਾਜ਼ੀ ਦਰਜਾਬੰਦੀ 2025 ਵਿੱਚ ਕੌਣ ਸਿਖਰ ਤੇ ਰਿਹਾ? ਹਾਂਜੀ, ਵਿਸ਼ਵ ਮੁਕਾਬਲੇਬਾਜ਼ੀ ਦਰਜਾਬੰਦੀ 2025 ਵਿੱਚ ਸਿਖਰ ਤੇ ਰਿਹਾ Switzerland. Option C is the right answer. ਤੇ ਇਹ ਰਿਪੋਰਟ ਆ ਜਿਹੜੀ ਜਾਰੀ ਕੀਤੀ ਹੈ International Institute for Management Development ਨੇ।
ਤੇ ਇਸ ਦੇ ਵਿੱਚ ਸਵਿਟਜ਼ਰਲੈਂਡ ਨੇ 100 ਅੰਕ ਪ੍ਰਾਪਤ ਕੀਤੇ ਆ, ਜਿਸ ਨਾਲ ਇਹ ਦੁਨੀਆ ਭਰ ਵਿੱਚ ਸਭ ਤੋਂ ਵੱਧ ਪ੍ਰਤੀਯੋਗੀ ਅਰਥ ਵਿਵਸਥਾ ਬਣਿਆ। ਭਾਰਤ ਨੇ 2018 ਵਿੱਚ ਦੁਨੀਆ ਦੀ ਸਭ ਤੋਂ ਵੱਡੀ ਗਲੋਬਲ ਅਰਥ ਵਿਵਸਥਾ ਵਜੋਂ ਆਪਣੀ ਸਥਿਤੀ ਬਰਕਰਾਰ ਰੱਖੀ ਆ ਤੇ ਭਾਰਤ 59 ਦੇਸ਼ਾਂ ਵਿੱਚੋਂ 41ਵੇਂ ਸਥਾਨ ਤੇ ਰਿਹਾ ਤੇ 2024 ਦੇ ਵਿੱਚ 39ਵੇਂ ਤੇ ਸੀ, ਠੀਕ ਹੈ, ਤੇ ਹੁਣ ਦੋ ਸਥਾਨ ਉੱਪਰ ਚਲਿਆ ਗਿਆ ਭਾਰਤ। ਆਰਥਿਕ ਪ੍ਰਦਰਸ਼ਨ ਵਿੱਚ ਭਾਰਤ ਪਿਛਲੇ ਸਾਲ ਦੇ 20ਵੇਂ ਸਥਾਨ ਤੋਂ ਹੇਠਾਂ 27ਵੇਂ ਸਥਾਨ ਤੇ, ਸਰਕਾਰੀ ਅਤੇ ਵਪਾਰਕ ਕੁਸ਼ਲਤਾ ਵਿੱਚ ਭਾਰਤ ਕ੍ਰਮਵਾਰ 45ਵੇਂ ਤੋਂ 25ਵੇਂ ਸਥਾਨ ਤੇ ਬਰਕਰਾਰ ਰਿਹਾ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਇਹ ਵਪਾਰਕ ਵਿੱਚ ਪੁੱਛਿਆ ਗਿਆ ਵਾ, ਇਹ ਆਰਥਿਕ ਪ੍ਰਦਰਸ਼ਨ ਦੇ ਵਿੱਚ ਦੱਸਿਆ ਗਿਆ ਵਾ। ਸੋ ਹੁਣ ਸਵਿਟਜ਼ਰਲੈਂਡ ਇਹਦੇ ਵਿੱਚ ਟੌਪ ਤੇ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਸਵਿਟਜ਼ਰਲੈਂਡ। ਸਵਿਟਜ਼ਰਲੈਂਡ ਦੀ ਕੈਪੀਟਲ ਹੈ ਬੈਰਨ, ਕਰੰਸੀ ਹੈ ਸਵਿਸ ਫਰਾਂਕ, ਪ੍ਰੈਜ਼ੀਡੈਂਟ ਹੈ ਕੈਰਿਨ ਕੈਲਰ ਸ਼ੁਟਰ। ਨੈਕਸਟ ਹੈ, ਭਾਰਤੀ ਦੂਤਾਵਾਸ ਨੇ ਹਾਲ ਹੀ ਵਿੱਚ ਹਿੰਦੀ ਸਾਹਿਤ ਉਤਸਵ ਕਿੱਥੇ ਆਯੋਜਿਤ ਕੀਤਾ? ਭਾਰਤੀ ਦੂਤਾਵਾਸ ਨੇ ਹਿੰਦੀ ਸਾਹਿਤ ਉਤਸਵ ਆਯੋਜਿਤ ਕੀਤਾ ਨੇਪਾਲ ਦੇ ਵਿੱਚ। Option A is right answer. Hindi ਬੋਲਣ ਵਾਲੇ ਸਾਹਿਤਕਾਰ ਇਹਦੇ ਵਿੱਚ ਸ਼ਾਮਿਲ ਹੋਏ ਆ ਤੇ ਹੁਣ ਨੇਪਾਲ ਦੇ ਵਿੱਚ ਆਯੋਜਿਤ ਕੀਤਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਨੇਪਾਲ। ਨੇਪਾਲ ਦੀ ਕੈਪੀਟਲ ਆ ਕਾਠਮਾਂਡੂ, ਕਰੰਸੀ ਹੈ ਨੇਪਾਲੀ ਰੁਪਈਆ, ਪ੍ਰਾਈਮ ਮਿਨਿਸਟਰ ਹੈ ਕੇਪੀ ਸ਼ਰਮਾ ਓਲੀ, ਪ੍ਰੈਜ਼ੀਡੈਂਟ ਹੈ ਰਾਮਚੰਦਰ ਪੌਂਡੇਲ। ਨੇਪਾਲ ਦੱਖਣ ਪੂਰਬੀ ਏਸ਼ੀਆ ਖੇਤਰ ਦਾ ਪਹਿਲਾ ਦੇਸ਼ ਬਣਿਆ ਜਿਸ ਨੂੰ ਰੁਬੇਲਾ ਮੁਕਤ ਐਲਾਨਿਆ ਗਿਆ। ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨ ਲਈ ਟਿਕਟੌਕ ਨੇ ਨੇਪਾਲ ਟੂਰਿਜ਼ਮ ਬੋਰਡ ਨਾਲ ਭਾਈਵਾਲੀ ਕੀਤੀ। ਨੇਪਾਲ ਨੇ ਸੈਰ ਸਪਾਟੇ ਨੂੰ ਹੁਲਾਰਾ ਦੇਣ ਲਈ ਪਰਬਤ ਆਰੋਹੀਆਂ ਨੂੰ 97 ਹਿਮਾਲਿਆਈ ਚੋਟੀਆਂ ਤੇ ਮੁਫਤ ਚੜ੍ਹਾਈ ਦੀ ਪੇਸ਼ਕਸ਼ ਕੀਤੀ। ਨੇਪਾਲ ਵਿੱਚ ਗਾਈ ਯਾਤਰਾ ਤਿਉਹਾਰ ਮਨਾਇਆ ਗਿਆ। ਨੇਪਾਲ ਵਿੱਚ ਗਠੇ ਮੰਗਲ ਤਿਉਹਾਰ ਬਹੁਤ ਧੂਮਧਾਮ ਨਾਲ ਮਨਾਇਆ ਗਿਆ। ਨੇਪਾਲ ਦੇ ਮਸ਼ਹੂਰ ਪਰਬਤ ਆਰੋਹੀ ਕਾਮੀ ਰੀਤਾ ਨੇ 31ਵੀਂ ਵਾਰ ਮਾਊਂਟ ਐਵਰੈਸਟ ਫਤਿਹ ਕੀਤਾ। ਨੇਪਾਲ ਵਿੱਚ ਜਾਲਾ ਗਲੇਸ਼ੀਅਰ ਨੂੰ ਮ੍ਰਿਤਕ ਐਲਾਨਿਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਡੋਨਾਲਡ ਟਰੰਪ ਨੇ ਭਾਰਤ ਵਿੱਚ ਅਮਰੀਕੀ ਰਾਜਦੂਤ ਵਜੋਂ ਕਿਸ ਨੂੰ ਨਿਯੁਕਤ ਕੀਤਾ? ਡੋਨਾਲਡ ਟਰੰਪ ਨੇ ਭਾਰਤ ਵਿੱਚ ਅਮਰੀਕੀ ਰਾਜਦੂਤ ਵਜੋਂ ਨਿਯੁਕਤ ਕੀਤਾ ਵਾ ਸਰਜੀਓ ਗੌਰ ਨੂੰ। Option C is the right answer. Sergio Gor ਨੂੰ ਹੁਣ ਅਮਰੀਕੀ ਰਾਜਦੂਤ ਚੁਣਿਆ ਗਿਆ ਵਾ ਭਾਰਤ ਦੇ ਵਿੱਚ। ਤਾਂ ਅਮਰੀਕਾ ਦੀ ਕੈਪੀਟਲ ਆ ਵਾਸ਼ਿੰਗਟਨ DC, currency American dollar, president ਆ ਡੋਨਾਲਡ ਟਰੰਪ। ਨੈਕਸਟ ਹੈ, ਹਾਲ ਹੀ ਵਿੱਚ ਮਾਰਬਤ ਤਿਉਹਾਰ ਕਿੱਥੇ ਬਹੁਤ ਉਤਸ਼ਾਹ ਨਾਲ ਮਨਾਇਆ ਗਿਆ? ਮਾਰਬਤ ਤਿਉਹਾਰ ਇਹ ਕਿੱਥੇ ਮਨਾਇਆ ਗਿਆ ਵਾ? ਮਾਰਬਤ ਤਿਉਹਾਰ ਮਨਾਇਆ ਗਿਆ ਵਾ ਜੀ ਨਾਗਪੁਰ ਦੇ ਵਿੱਚ। Option C is the right answer. ਇਹ ਤਿਉਹਾਰ ਸੱਭਿਆਚਾਰ, ਪਰੰਪਰਾ ਤੇ ਸਮਾਜਿਕ ਟਿੱਪਣੀ ਦਾ ਇੱਕ ਵਿਲੱਖਣ ਸੁਮੇਲ ਆ। ਇਹ ਤਿਉਹਾਰ ਬੁਰੀਆਂ ਸ਼ਕਤੀਆਂ ਨੂੰ ਦੂਰ ਕਰਨ ਅਤੇ ਸਮਾਜਿਕ ਅਸੰਤੋਸ਼ ਨੂੰ ਪ੍ਰਗਟ ਕਰਨ ਦਾ ਇੱਕ ਸਾਧਨ ਆ। ਨੈਕਸਟ ਹੈ, ਹਾਲ ਹੀ ਵਿੱਚ ਜਸਟਿਸ ਡੈਨੀਡ ਜਸਟਿਸ ਲੋਸਟ ਕਿਤਾਬ ਕਿਸ ਨੇ ਲਿਖੀ? ਹਾਂਜੀ, ਜਸਟਿਸ ਡੈਨੀਡ ਜਸਟਿਸ ਲੋਸਟ ਨਾਮ ਦੀ ਕਿਤਾਬ ਕੰਚਨ ਚੱਕਰਵਰਤੀ ਨੇ ਲਿਖੀ। Option B is the right answer. ਹੁਣ ਇੱਕ ਬੁੱਕ ਦੀ ਗੱਲ ਆ ਤਾਂ ਜਸਟਿਸ ਡੀ ਵਾਈ ਚੰਦਰਚੂੜ ਨੇ ਆਪਣੀ ਕਿਤਾਬ ਵਾਈ ਦੀ ਕਨਸਟੀਟਿਊਸ਼ਨ ਮੈਟਰਸ ਰਿਲੀਜ਼ ਕੀਤੀ। ਦੀ ਰਾਈਜ਼ ਆਫ ਏ ਹਿਟਮੈਨ ਕਿਤਾਬ ਆ ਜਿਹੜੀ ਆਰ ਕੌਸ਼ਿਕ ਦੁਆਰਾ ਲਿਖੀ ਗਈ ਆ। ਦੀ ਕੌਸ਼ਿਕ ਨੈਟਵਰਕ ਕਿਤਾਬ ਸਗਤਾ ਸ਼੍ਰੀਨਿਵਾਸ ਰਾਜੂ ਦੁਆਰਾ ਲਿਖੀ ਗਈ। ਡਾਕਟਰ ਵਿਸ਼ਵਰੂਪ ਰਾਏ ਚੌਧਰੀ ਨੇ ਗ੍ਰੀਨ ਗੋਲਡ ਨਾਮ ਦੀ ਦੀ ਨੀਮ ਫਾਰਮੇਸੀ ਕਿਤਾਬ ਲਿਖੀ। ਰਾਮ ਮਾਧਵ ਨੇ The New World: 21st Century Global Order and India ਕਿਤਾਬ ਲਿਖੀ। ਵੀ ਐਸ ਰਵੀ ਨੇ Confessions of a Shakespeare Addicts ਕਿਤਾਬ ਲਿਖੀ। ਡਾਕਟਰ ਜਗਦੀਸ਼ ਸ਼ੁਕਲਾ ਆਪਣੀ ਨਵੀਂ ਕਿਤਾਬ A Billion Butterflies: A Life in Climate and Chaos ਲਿਖੀ ਗਈ। ਨੈਕਸਟ ਹੈ, ਪ੍ਰਧਾਨ ਮੰਤਰੀ ਮੋਦੀ ਹਾਲ ਹੀ ਵਿੱਚ ਸੈਮੀਕੌਨ ਇੰਡੀਆ 2025 ਦਾ ਉਦਘਾਟਨ ਕਿੱਥੇ ਕਰਨਗੇ? ਹਾਂਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਸੈਮੀਕੌਨ ਇੰਡੀਆ 2025 ਦਾ ਉਦਘਾਟਨ ਨਵੀਂ ਦਿੱਲੀ 'ਚ ਕਰਨਗੇ। Option C is the right answer. ਇਹ ਉਦਘਾਟਨ 2 ਸਤੰਬਰ ਨੂੰ ਹੋਣਾ, ਜਸ਼ੋ ਭੂਮੀ ਨਵੀਂ ਦਿੱਲੀ ਵਿਖੇ ਕੀਤਾ ਜਾਵੇਗਾ। ਇਹ 3 ਦਿਨਾਂ ਦਾ ਪ੍ਰੋਗਰਾਮ ਹੋਊਗਾ, 2 ਤੋਂ 4 ਸਤੰਬਰ ਤੱਕ ਚੱਲੂਗਾ ਤੇ ਭਾਰਤ ਦਾ ਸਭ ਤੋਂ ਵੱਡਾ ਸੈਮੀਕੰਡਕਟਰ ਅਤੇ ਇਲੈਕਟ੍ਰੋਨਿਕਸ ਪ੍ਰਦਰਸ਼ਨੀ ਪਲੇਟਫਾਰਮ ਹੈ, ਜਿਸ ਵਿੱਚ 33 ਦੇਸ਼, 50 ਪਲੱਸ ਗਲੋਬਲ ਐਕਸਓਸ, 350 ਪ੍ਰਦਰਸ਼ਕ ਅਤੇ 50 ਪਲੱਸ ਮੁੱਖ ਬੁਲਾਰੇ ਸ਼ਾਮਿਲ ਹੋਣਗੇ। ਨੈਕਸਟ ਹੈ, ਹਾਲ ਹੀ ਵਿੱਚ AIBD ਕਾਰਜਕਾਰੀ ਬੋਰਡ ਦਾ ਚੇਅਰਮੈਨ ਕਿਸ ਨੂੰ ਨਿਯੁਕਤ ਕੀਤਾ ਗਿਆ? ਹਾਂਜੀ, Asia Pacific Institute for Broadcasting Development ਦੇ ਕਾਰਜਕਾਰੀ ਬੋਰਡ ਦੇ ਲਈ ਚੇਅਰਮੈਨ ਚੁਣਿਆ ਗਿਆ ਸਾਡੇ ਦੇਸ਼ ਭਾਰਤ ਨੂੰ। ਸਾਡੇ ਦੇਸ਼ ਭਾਰਤ ਨੂੰ ਹੁਣ ਇਸ ਦਾ ਚੇਅਰਮੈਨ ਚੁਣਿਆ ਗਿਆ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਭਾਰਤ, ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ। ਕਰੰਸੀ ਆ ਇੰਡੀਅਨ ਰੁਪਈਆ। ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ ਤੇ ਪ੍ਰਾਈਮ ਮਿਨਿਸਟਰ ਆ ਨਰਿੰਦਰ ਮੋਦੀ ਜੀ। ਸਾਡੇ ਰੱਖਿਆ ਮੰਤਰੀ ਆ ਰਾਜਨਾਥ ਸਿੰਘ ਅਤੇ ਸਹਿਕਾਰਤਾ ਤੇ ਗ੍ਰਹਿ ਮੰਤਰੀ ਆ ਅਮਿਤ ਸ਼ਾਹ। ਭਾਰਤ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਕੋਲਾ ਖਪਤਕਾਰ ਬਣਿਆ। ਭਾਰਤ ਨੇ 100 ਗੀਗਾਵਾਟ ਸੋਲਰ ਫੋਟੋਵੋਲਟਾਈਕ ਨਿਰਮਾਣ ਸਮਰੱਥਾ ਪ੍ਰਾਪਤ ਕੀਤੀ। ਭਾਰਤ ਨੇ ਪਹਿਲੀ ਵਾਰ ਵਿਸ਼ਵ ਐਥਲੈਟਿਕ ਕਾਂਸੀ ਪੱਧਰ ਤੇ ਮਹਾਦੀਪੀ ਮੁਕਾਬਲੇ ਦੀ ਮੇਜ਼ਬਾਨੀ ਕੀਤੀ। ਭਾਰਤ ਦੁਨੀਆ ਦੇ ਤੀਜੇ ਸਭ ਤੋਂ ਵੱਡੇ ਆਟੋਮੋਬਾਈਲ ਉਦਯੋਗ ਵਜੋਂ ਉੱਭਰਿਆ। 2026 ਦੇ ਬੋਗੋਟਾ ਪੁਸਤਕ ਮੇਲੇ ਵਿੱਚ ਭਾਰਤ ਨੂੰ ਮੁੱਖ ਮਹਿਮਾਨ ਚੁਣਿਆ ਗਿਆ। ਭਾਰਤ ਨੇ ਪੈਟਰੋਲ ਵਿੱਚ 20% ਇਥਾਨੋਲ ਮਿਸ਼ਰਣ ਦਾ ਟੀਚਾ ਨਿਰਧਾਰਿਤ ਸਮੇਂ ਤੋਂ 5 ਸਾਲ ਪਹਿਲਾਂ ਹੀ ਪ੍ਰਾਪਤ ਕਰ ਲਿਆ। ਭਾਰਤ ਨੇ ਸਹਿਕਾਰੀ ਖੇਤਰ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਅਨਾਜ ਭੰਡਾਰਨ ਯੋਜਨਾ ਸ਼ੁਰੂ ਕੀਤੀ। ਭਾਰਤ ਮਲੇਸ਼ੀਆ ਤੋਂ ਪੁੰਗਰੇ ਹੋਏ ਪਾਮ ਦੇ ਬੀਜਾਂ ਦਾ ਸਭ ਤੋਂ ਵੱਡਾ ਆਯਾਤਕ ਬਣਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ ਤੇ ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.